ਜਿਸ ਕਲੀਨਿਕ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਸ ਕਲੀਨਿਕ ਦੇ ਵਿੱਚ ਘਟੀਆ ਤੇ ਗੈਰ ਕਾਨੂੰਨੀ ਕੰਮ ਹੁੰਦਾ ਸੀ। ਜੀ ਹਾਂ, ਤੇ ਜਦੋਂ ਛਾਪਾ ਮਾਰਿਆ ਗਿਆ ਤਾਂ ਡਾਕਟਰ ਫੜੇ ਜਾਣ ਦੇ ਚੱਕਰ ਦੇ ਵਿੱਚ ਪਹਿਲੀ ਮੰਜ਼ਿਲ ਤੋਂ ਹੀ ਛਾਲ ਮਾਰ ਦਿੰਦਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਸ਼ਹਿਰ ਦੇ ਇੱਕ ਪਿੰਡ ਦੇ ਇਹ ਕਲੀਨਿਕ ਦੀਆਂ ਤਸਵੀਰਾਂ ਨੇ, ਜਿਸ ਵਿੱਚ ਗੈਰ ਕਾਨੂੰਨੀ ਰੂਪ ਦੇ ਵਿੱਚ ਲਿੰਗ ਨਿਰਧਾਰਿਤ ਟੈਸਟ ਕੀਤਾ ਜਾਂਦਾ ਸੀ। ਹੁਣ ਇਹਨਾਂ ਲੋਕਾਂ ਖਿਲਾਫ ਕਾਰਵਾਈ ਕਰਦੇ ਹੋਏ ਸਿਹਤ ਵਿਭਾਗ ਦੀ ਟੀਮ ਨੇ ਪਿੰਡ ਮੁੰਡੀਆਂ ਕਲਾਂ ਵਿਖੇ ਜੋ ਗੈਰ ਕਾਨੂੰਨੀ ਤੌਰ ਤੇ ਚੱਲ ਰਿਹਾ ਇਹ ਕਲੀਨਿਕ ਸੀ, ਉਸ ਦਾ ਪਰਦਾਫਾਸ਼ ਕੀਤਾ ਹੈ। ਇੱਥੋਂ ਟੀਮ ਨੇ ਸਕੈਨ ਮਸ਼ੀਨ ਵੀ ਬਰਾਮਦ ਕਰ ਲਈ ਹੈ। ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਪਿੰਡ ਮੁੰਡੀਆਂ ਕਲਾਂ ਲੁਧਿਆਣਾ ਵਿਖੇ ਇਹ ਇਲੀਗਲ ਤੌਰ ਤੇ ਚੱਲ ਰਹੇ ਸਕੈਨ ਸੈਂਟਰ ਤੇ ਛਾਪਾ ਮਾਰ ਕੇ ਪੋਰਟੇਬਲ ਅਲਟਰਾਸਾਊਂਡ ਮਸ਼ੀਨ ਵੀ ਬਰਾਮਦ ਕੀਤੀ ਹੈ। ਦੱਸਿਆ ਗਿਆ ਕਿ ਗੁਪਤ ਸੂਚਨਾ ਮਿਲਣ ਤੇ ਇਹ ਕਾਰਵਾਈ ਕੀਤੀ ਗਈ। ਛਾਪੇਮਾਰੀ ਤੋਂ ਬਚਣ ਦੇ ਲਈ ਮੁਲਜ਼ਮ ਨੇ ਕਲੀਨਿਕ ਦੀ ਪਹਿਲੀ ਮੰਜ਼ਿਲ ਤੋਂ ਛਾਲ ਮਾਰ ਦਿੱਤੀ ਅਤੇ ਸਕੈਨਿੰਗ ਮਸ਼ੀਨ ਵੀ ਸੁੱਟ ਦਿੱਤੀ। ਇਸ ਦੌਰਾਨ ਮੁਲਜ਼ਮ ਦੀ ਲੱਤ ਫ੍ਰੈਕਚਰ ਹੋ ਗਈ। ਸਿਹਤ ਵਿਭਾਗ ਨੇ ਐਂਬੂਲੈਂਸ ਬੁਲਾ ਕੇ ਉਸ ਨੂੰ ਸਿਵਲ ਹਸਪਤਾਲ ਪਹੁੰਚਾਇਆ। ਸਿਹਤ ਵਿਭਾਗ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਹ ਕਾਰਵਾਈ ਗੁਪਤ ਸੂਚਨਾ ਤੇ ਕੀਤੀ ਗਈ ਸੀ। ਇੱਕ ਨਕਲੀ ਮਰੀਜ਼ ਤਿਆਰ ਕੀਤਾ ਗਿਆ ਸੀ ਜਦੋਂ ਉਹਨਾਂ ਨੇ ਇਸ ਸਾਰੀ ਚੀਜ਼ ਦਾ ਪਰਦਾਫਾਸ਼ ਕਰਨਾ ਸੀ, ਤੇ ਜਦੋਂ ਛਾਪਾ ਮਾਰਿਆ ਗਿਆ ਤਾਂ ਅਲਟਰਾਸਾਊਂਡ ਮਸ਼ੀਨ ਨੂੰ ਹਾਈਟ ਤੋਂ ਸੁੱਟ ਦਿੱਤਾ ਗਿਆ ਤਾਂ ਕਿ ਉਹ ਮਸ਼ੀਨ ਜੋ ਹੈ ਨੁਕਸਾਨੀ ਜਾਵੇ, ਪਰ ਇਹ ਮਸ਼ੀਨ ਬਰਾਮਦ ਕਰ ਲਈ ਗਈ ਹੈ ਤੇ ਕਿਹਾ ਜਾ ਰਿਹਾ ਹੈ ਜੋ ਵੀ ਮੁਲਜ਼ਮ ਹੋਵੇਗਾ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਅ, ਜਿਹੜਾ ਇਹ ਗੁਰੂ ਤੇਗ ਬਹਾਦਰ ਨਗਰ ਹੈ, ਅ, ਮੁੰਡੀਆਂ ਮੁੰਡੀਆਂ ਕਲਾਂ ਦੇ ਵਿੱਚ, ਥਾਣਾ ਜਮਾਲਪੁਰ ਦੇ ਅੰਡਰ, ਸਾਨੂੰ ਕੁਝ ਦਿਨਾਂ ਤੋਂ ਇਨਫੋਰਮੇਸ਼ਨ ਸੀ ਕਿ ਇੱਥੇ ਨਾ ਕੋਈ ਗੈਰ ਕਾਨੂੰਨੀ ਤਰੀਕੇ ਨਾਲ ਅ, ਮੁੰਡਾ ਕੁੜੀ ਟੈਸਟ ਕਰਨ ਦਾ ਅ, ਜਿਹੜਾ ਹੁੰਦਾ ਹੈ, ਉਹ ਕਾਰਵਾਈ ਚੱਲ ਰਹੀ ਹੈ। ਅਸੀਂ ਫਿਰ ਕੋਈ ਆਪਣਾ ਇੱਕ ਡਿਕੋਏ ਪੇਸ਼ੈਂਟ ਤਿਆਰ ਕੀਤਾ ਤੇ ਉਹ ਪੇਸ਼ੈਂਟ ਨੇ ਜਦੋਂ ਇਹਨਾਂ ਨਾਲ ਕੰਟੈਕਟ ਕੀਤਾ ਤਾਂ ਇਹ ਐਗਰੀ ਹੋਏ। ਅਸੀਂ ਜਿਹੜੀ ਉਹਨਾਂ ਨੂੰ ਦਿੱਤੀ ਰਕਮ ਸੀ, ਉਹ ਬਕਾਇਦਾ ਨੋਟ ਗਿਣ ਕੇ ਆਪਣੇ ਸਰਕਾਰੀ ਬੈਂਕ ਚੋਂ ਕਢਾ ਕੇ ਇਹਨਾਂ ਨੂੰ ਦਿੱਤੇ ਤੇ ਜਦੋਂ ਅੱਜ ਇਹ ਸੈਕਸ ਟਰਮੀਨੇਸ਼ਨ ਕਰਨ ਲੱਗਿਆ, ਸਾਡੀ ਟੀਮ ਨੇ ਮੌਕੇ ਤੇ ਇਹਨਾਂ ਨੂੰ ਕਾਬੂ ਕੀਤਾ। ਪਰ ਇਨ ਦਾ ਮੀਨ ਟਾਈਮ ਜਿਹੜਾ ਦੋਸ਼ੀ ਸੀ ਕਿ ਜਿਹੜਾ ਦੋਸ਼ੀ ਹੈ, ਉਹਨੂੰ ਹਸਪਤਾਲ 'ਚ ਦਾਖਲ ਕਰਾਤਾ ਤੇ ਬਾਕੀ ਕਾਨੂੰਨੀ ਕਾਰਵਾਈ ਹਲੇ ਚੱਲ ਰਹੀ ਹੈ। ਤੇ ਇਹਦੇ ਨਾਲ ਹੀ ਇੱਕ ਮਰੀਜ਼ ਅਹ, ਨੇੜੇ ਦੇ ਕਿਸੇ ਏਰੀਏ 'ਚ ਹੋਰ ਆਇਆ ਹੋਇਆ ਸੀ, ਅਸੀਂ ਉਹਨਾਂ ਨੂੰ ਵੀ ਕਾਬੂ ਕੀਤਾ। ਅਹ, ਮੈਨੂੰ ਉਹਦੀ ਨੌਲੇਜ ਨਹੀਂ ਹੈ, ਅਸੀਂ ਆਪਣਾ ਰਿਕਾਰਡ ਦੇਖ ਲਾਂਗੇ, ਉਸ ਤੋਂ ਬਾਅਦ ਹੀ ਅਸੀਂ ਕੁਝ ਕਹਿ ਸਕਦੇ ਹਾਂ। ਉਹਨਾਂ ਕੋਲ ਜਿਹੜੀ ਮਸ਼ੀਨ ਸੀ, ਉਹ ਬਰਾਮਦ ਹੋਈ ਹੈ। ਮਸ਼ੀਨ ਵੀ ਥੋੜ੍ਹੀ ਜਿਹੀ ਡੈਮੇਜ ਹੋ ਗਈ ਕਿਉਂਕਿ ਉਹਨਾਂ ਹਾਈਟ ਦੇ ਉੱਤੋਂ ਸਿੱਟਤੀ ਸੀਗੀ। ਅਹ ਬਾਕੀ ਕੁਝ ਦਵਾਈਆਂ ਮਿਲੀਆਂ ਨੇ, ਉਹ ਅਸੀਂ ਡਰੱਗ ਇੰਸਪੈਕਟਰ ਨੂੰ ਬੁਲਾ ਰਹੇ ਹਾਂ ਵੀ ਕੀ ਇਹ ਲਾਇਸੈਂਸਸ਼ੁਦਾ ਦਵਾਈਆਂ ਨੇ ਜਾਂ ਮਤਲਬ ਕਿ ਕੋਈ ਐਕਸਪਾਇਰ ਵਗੈਰਾ ਜਾਂ ਕੁਝ ਹੋਰ ਤਾਂ ਨਹੀਂ।
Subscribe to One India channel and never miss an update.